Sodhi ਸਾਹਿਬ, ਤੁਸੀਂ ਇਹਦੇ ਵਿੱਚ ਲੈਂਡ ਐਕੁਜੀਸ਼ਨ ਦਾ ਇੱਕ ਜ਼ਿਕਰ ਕੀਤਾ। ਤੁਹਾਡੇ ਤੇ ਵੀ ਸਕੈਮ ਨੂੰ ਲੈ ਕੇ ਕੁਝ ਐਲੀਗੇਸ਼ਨ ਜਿਹੜੇ ਲੱਗੇ ਹੋਏ ਆ, ਹਾਲਾਂਕਿ ਕੇਸ ਜਿਹੜਾ ਉਹ ਸੁਪਰੀਮ ਕੋਰਟ ਦੇ ਵਿੱਚ ਹਾਲੇ ਫਿਲਹਾਲ ਸਬਜੂਡਾਈਜ਼ ਹੈ, ਪਰ ਤੁਹਾਨੂੰ ਲੱਗਦਾ ਕਿ ਉਸ ਦਾ ਕਿਤੇ ਵੀ ਕੋਈ ਜ਼ਿਕਰ ਹੋ ਰਿਹਾ ਜਾਂ ਉਸ ਦਾ ਕੋਈ ਫਰਕ ਇਸ ਤੇ ਪਏਗਾ?
That is, Nitika, that is all again a fraudulent statements given by various leaders of that time. ਲੋਕਾਂ ਨੂੰ ਪਤਾ ਨਹੀਂ ਹੁੰਦਾ, ਲੋਕ ਆਪਣੀ ਜ਼ੁਬਾਨ ਖੋਲ੍ਹਣ ਲੱਗ ਜਾਂਦੇ ਨੇ। ਇਸ ਤਰ੍ਹਾਂ ਦਾ ਕੋਈ ਸਕੈਮ ਨਹੀਂ ਹੈ। ਮੇਰੀ ਐਂਸੈਸਟਰਲ ਲੈਂਡ ਹੈ ਜਿਹੜੀ ਗਵਰਨਮੈਂਟ ਆਫ ਪੰਜਾਬ ਨੇ ਜਿਹਦੇ ਤੇ ਸੜਕ ਬਣਾਈ ਹੈ, ਮੈਂ ਉਹਦਾ ਕੰਪਨਸੇਸ਼ਨ ਮੰਗ ਰਿਹਾ and I have won from the lower court up to the Supreme Court, and the Supreme Court has put a review petition for that, which I am contesting. So it is not somebody's land, it is not any ਘਪਲਾ, ਇਹ ਮੇਰੀ ਆਪਣੀ ਪੁਰਖਾਂ ਦੀ ਜ਼ਮੀਨ ਹੈ ਜਿਹਦਾ ਮੈਂ ਪੈਸਾ ਮੰਗ ਰਿਹਾ।
ਸੋਢੀ ਸਾਹਿਬ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਗੱਠਜੋੜ ਦੀ, ਕਿਉਂਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਹੀ ਕਿਹਾ ਕਿ ਇੱਕ ਚੈਲੰਜ ਜਿਹੜਾ ਉਹ ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਲਈ ਹੈ, ਤੁਹਾਡੇ ਲਈ ਜ਼ਿਆਦਾ ਵੱਡਾ ਚੈਲੰਜ ਹੈ, ਕਿਉਂਕਿ ਤੁਸੀਂ ਜਿਹੜਾ ਹੈ ਇੰਨੇ ਪੈਰ ਪਸਾਰ ਹੀ ਨਹੀਂ ਪਾਏ ਸੀ ਬੀਜੇਪੀ ਪੰਜਾਬ ਦੇ ਵਿੱਚ। ਤੁਸੀਂ ਵੀ ਕਿਹਾ ਸੀਗਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੋਣਾ ਚਾਹੀਦਾ ਜਦੋਂ, ਕਿਉਂਕਿ ਸਭ ਤੋਂ
ਨੋ, ਦੇਖੋ, ਮੇਰੇ ਕੋਲੋਂ ਕਿਸੇ ਨੇ ਰਾਏ ਨਹੀਂ ਮੰਗੀ। It was all decision of the high command. ਲੇਕਿਨ ਜੇ ਮੇਰੇ ਕੋਲ ਰਾਏ ਪੁੱਛਦੇ ਤਾਂ ਮੈਂ ਇਹੀ ਕਹਿਣਾ ਸੀਗਾ ਕਿ ਵੀ ਕੋਈ ਜ਼ਰੂਰਤ ਨਹੀਂ ਹੈ।
ਕਿਉਂ ਤੁਹਾਨੂੰ ਲੱਗਦਾ ਹੈ ਕਿ ਜ਼ਰੂਰਤ ਨਹੀਂ? ਤੁਹਾਨੂੰ ਲੱਗਦਾ ਕਿ ਅੱਜ ਸ਼ਾਇਦ ਜ਼ਿਆਦਾ ਸੀਟਾਂ ਜਿਹੜੀਆਂ ਦੋਵੇਂ ਗੱਠਜੋੜ ਦੇ ਵਿੱਚ ਜਿੱਤ ਪਾਉਂਦੇ?
Idea, it's not question of seats. Idea ਹੈ ਕਿ we wanted to grow ourselves. We didn't want to hold somebody's arm and get up. We wanted to stand ourselves, which we have stood now.
ਤੇ ਜੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਂਦੀ ਤਾਂ ਹੋ ਸਕਦਾ ਫਿਰ ਤੁਹਾਨੂੰ ਇੱਥੋਂ ਟਿਕਟ ਵੀ ਨਾ ਮਿਲਦੀ ਜੇ ਅਕਾਲੀ ਦਲ ਨਾਲ ਗੱਠਜੋੜ ਹੋ ਜਾਂਦਾ।
ਇਹ ਦੇਖੋ, ਫਿਰੋਜ਼ਪੁਰ ਦੀ ਮਿਲਦੀ ਜਾਂ ਨਾ ਮਿਲਦੀ, that is immaterial. ਲੇਕਿਨ ਤੁਸੀਂ ਦੇਖੋ ਕਿ ਅੱਜ ਪੰਜਾਬ ਦੇ ਵਿੱਚ ਬੀਜੇਪੀ ਦੀ ਕੈਂਡੀਡੇਟਸ ਦੀ, ਬੀਜੇਪੀ ਨੂੰ VOTING ਦੀ ਚਰਚਾ ਬੜੀ ਤੇਜ਼ੀ ਨਾਲ ਫੈਲ ਰਹੀ ਹੈ ਔਰ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸਾਡਾ ਵੋਟ ਬੈਂਕ ਵਧੇਗਾ, ਅਸੀਂ ਕੁਝ ਸੀਟਾਂ ਵੀ ਜਿੱਤਾਂਗੇ। I am not saying that we will like Bhagwant Mann ਕਿ 13-0 ਜੀ। That is a political and I don't give any weightage to these kind of statements. But we will win surely for few seats and we will increase our margin of voting percentage all over Punjab.
Sodhi ਸਾਹਿਬ, Akali Dal ਦਾ ਜ਼ਿਕਰ ਹੋ ਗਿਆ, ਆਮ ਆਦਮੀ ਪਾਰਟੀ ਦਾ ਜ਼ਿਕਰ ਹੋ ਗਿਆ, ਕਿੱਥੇ ਦੇਖਦੇ ਹੋ ਤੁਸੀਂ ਕਾਂਗਰਸ ਨੂੰ? ਕਿਉਂਕਿ ਇੰਨੇ ਸਾਲ ਤੁਸੀਂ ਕਾਂਗਰਸ ਦੇ ਵਿੱਚ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਜਿਹੜੀ ਹੈ ਫਿਲਹਾਲ ਇੱਥੇ ਆਮ ਆਦਮੀ ਪਾਰਟੀ ਤੋਂ ਵੀ ਸਟਰੋਂਗ ਹੈ ਪੰਜਾਬ ਦੇ ਵਿੱਚ? ਕਿਉਂਕਿ ਆਪਾਂ ਪਿਛਲੀ ਚੋਣਾਂ ਦੀ ਗੱਲ ਕਰੀਏ, 2019 ਦੇ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਤੇ ਕਾਂਗਰਸ ਨੇ ਜਿੱਤ ਹਾਸਲ ਕੀਤੀ ਸੀ, ਪਰ ਹੁਣ ਉਹੀ ਕੈਂਡੀਡੇਟਸ ਜਿਹੜੇ ਨੇ ਜਾਂ ਉਹੀ ਐਮਪੀ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਦੇਖੋ, ਕਾਂਗਰਸ ਦਾ ਇਹ ਹੈ ਨਿਤਿਕਾ ਜੀ ਕਿ Congress doesn't need any enemies.
There are so many enemies within the Congress, ਕਿਉਂਕਿ I have lived there for 40 years. So ਉਹਨਾਂ ਨੂੰ ਬਰਬਾਦੀ ਵਾਸਤੇ ਕੋਈ ਬਾਹਰ ਦੇ ਬੰਦੇ ਦੀ ਲੋੜ ਨਹੀਂ, ਉਹ ਆਪਣੇ ਆਪ ਨੂੰ ਖੁਦ ਬਰਬਾਦ ਕਰਨਾ ਜਾਣਦੇ ਨੇ, and they are expert. They will do such funny things like before 2022 elections, the removal of Captain Amarinder Singh 4 months before. I've never heard of that.
Sodhi ਸਾਹਿਬ, ਇਹਦੇ ਵਿੱਚ ਕਸੂਰਵਾਰ ਤੁਸੀਂ ਦਿੱਲੀ ਹਾਈ ਕਮਾਂਡ ਨੂੰ ਮੰਨਦੇ ਹੋ ਜਾਂ ਪੰਜਾਬ ਕਾਂਗਰਸ ਦੇ ਵਿੱਚ ਵੀ ਬਹੁਤ ਸਾਰੀਆਂ ਖਾਮੀਆਂ ਰਹੀਆਂ ਨੇ?
ਮੈਂ ਤਾਂ ਦੋਨਾਂ ਨੂੰ ਹੀ ਮੰਨਦਾ।
ਕਾਂਗਰਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪੁਰਾਣੀ ਕਾਂਗਰਸ, ਜਦੋਂ ਤੁਸੀਂ ਵੀ ਕਾਂਗਰਸ ਦੇ ਵਿੱਚ ਸੀਗੇ, ਹੁਣ ਕਿਉਂਕਿ ਬਲਰਾਮ ਜਾਖੜ ਜੀ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਬੇਟੇ ਸੁਨੀਲ ਜਾਖੜ ਜੀ, ਉਹ ਵੀ ਪੰਜਾਬ ਬੀਜੇਪੀ ਦੇ ਪ੍ਰਧਾਨ ਹੋ ਗਏ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਦੇ ਵਿੱਚ ਸੀਗੇ ਤੇ ਉਹ ਵੀ ਹੁਣ ਬੀਜੇਪੀ ਦੇ ਹੋ ਗਏ ਨੇ। ਇਸ ਦੇ ਨਾਲ ਹੀ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਲੀਡਰਸ ਜਿਹੜੇ ਨੇ ਉਹ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਆ ਗਏ, ਪਰ ਕੁਝ ਅਜਿਹੇ ਲੀਡਰ ਵੀ ਸੀ, ਰਾਜਕੁਮਾਰ ਵੇਰਕਾ ਜੀ ਹੋ ਗਏ ਤੇ ਹੋਰ ਲੀਡਰ ਜਿਹੜੇ ਨੇ ਉਹ ਸ਼ਾਮਲ ਤਾਂ ਹੋਏ ਸੀ ਲੇਕਿਨ ਵਾਪਸ ਚਲੇ ਗਏ।
ਗੈਟ ਐਕਲੈਮਟਾਈਜ਼, ਕਿਉਂਕਿ ਬੀਜੇਪੀ ਦਾ ਜਿਹੜਾ ਸਿਸਟਮ ਹੈ, ਅਨੁਸ਼ਾਸਨ ਹੈ, ਡਿਸਪਲਿਨ ਹੈ, that is different. So anybody who is coming to BJP, he or she has to think about the ideology of the BJP and then step into the party. So maybe the people who have gone back, ਉਹਨਾਂ ਨੇ ਆਈਡੀਓਲੋਜੀ ਨਹੀਂ ਸਮਝੀ, ਉਹਨਾਂ ਨੇ ਇੱਕ ਫੇਰੀ ਲਗਾਈ ਔਰ ਵਾਪਸ ਚਲੇ ਗਏ।
ਤੁਸੀਂ ਸਹੀ ਟਾਈਮ ਤੇ ਬੀਜੇਪੀ ਜੁਆਇਨ ਕੀਤੀ, ਤੁਹਾਨੂੰ ਲੱਗਦਾ ਹੈ ਹੁਣ?
No, I am very happy. I am not saying that ਕਿ ਮੈਨੂੰ ਟਿਕਟ ਮਿਲਿਆ ਤੇ ਮੈਂ ਤਾਂ ਹੀ ਖੁਸ਼ ਹਾਂ। I was otherwise very happy that I have come to a good place. I have come to a place where your performance, your work is being recorded, noticed and appreciated.